ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਡੇਰਾ ਬਾਬਾ ਨਾਨਕ ਦਾ ਪਿੰਡ ਗੋਲਾ ਢੋਲਾ। ਮੇਰੇ ਸੱਜੇ ਪਾਸੇ, ਇੱਧਰਲੇ ਪਾਸੇ ਧੂਸੀ ਬੰਨ੍ਹ ਵਾ ਜੀ। ਲਗਭਗ ਦੋ ਸੌ ਫੁੱਟ ਦਾ ਪਾੜ ਪਿਆ ਸੀ ਇੱਥੇ ਜੀ ਤੇ ਲਗਭਗ ਵੀਹ ਫੁੱਟ ਡੂੰਘਾ। ਸਾਹਮਣੇ ਪਿੰਡ ਹੈ ਜੀ, ਲਗਭਗ ਪੈਂਤੀ ਚਾਲੀ ਘਰ ਹੋਣਗੇ ਜੀ, ਛੋਟਾ ਪਿੰਡ ਵਾ। ਤੇ ਨਾਲ ਇੱਧਰ ਸੱਜੇ ਪਾਸੇ ਦੂਜਾ ਪਿੰਡ ਵਾ। ਤੇ ਇੱਧਰ ਧੂਸੀ ਬੰਨ ਟੁੱਟਾ ਜੀ, ਆਹ ਦੇਖ ਸਕਦੇ ਕਿੰਨਾ ਪਾੜ ਪਿਆ। ਹੁਣ ਜੇਸੀਬੀ ਮਿੱਟੀ ਲਗਾ ਰਹੀ ਆ, ਠੀਕ ਹੈ ਜੀ। ਤੇ ਇਸ ਪਿੰਡ ਦਾ ਕਾਫੀ ਨੁਕਸਾਨ ਹੋਇਆ ਪਿੰਡ ਦਾ। ਆਹ ਦੇਖ ਸਕਦੇ ਤੁਸੀਂ, ਆਹ ਪੂਰਾ ਇੱਥੋਂ ਪਾੜ ਪੈ ਗਏ, ਸਿੱਧਾ ਤੇ ਪਿੰਡ ਨੂੰ ਮਾਰ ਕੀਤੀ ਹੈ ਜੀ ਪਾਣੀ ਨੇ। ਤੇ ਇਸ ਪਿੰਡ ਅਸੀਂ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ। ਭਾਜੀ, ਤੁਹਾਡਾ ਪਿੰਡ ਇਹੀ ਹੈ ਜੀ?
ਹਾਂਜੀ ਹਾਂਜੀ।
ਇਹ ਕਿੰਨੀ ਤਰੀਕ ਨੂੰ ਇਹ ਬੰਨ ਟੁੱਟਾ, ਪਤਾ ਕੁਛ?
ਬਾਬਾ ਜੀ, ਹੁਣ ਚੇਤਾ ਹੀ ਹਾਂ, ਵੀਹ ਪੱਚੀ ਦਿਨ ਹੋ ਗਏ ਬਾਬਾ ਜੀ।
ਵੀਹ ਪੱਚੀ ਦਿਨ ਹੋ ਗਏ ਜਾਣਗੇ। ਤੇ ਕਿੰਨੇ ਦਿਨ ਪਾਣੀ ਆਲਦਾ ਪਿੰਡ ਕੇ ਘਿਰਿਆ ਰਿਹਾ ਪਿੰਡ?
ਪਾਣੀ ਤਾਂ ਸਾਰਾ ਦਸ ਦਿਨ ਹੀ ਰਿਹਾ ਬਾਬਾ ਜੀ ਇੱਥੇ।
ਕਿੰਨੇ ਫੁੱਟ ਪਾਣੀ ਆ ਗਿਆ ਸੀ?
ਪਾਣੀ ਤੇ ਇੱਥੇ ਬਾਬਾ ਜੀ ਬਾਰਾਂ ਤੇਰਾਂ ਫੁੱਟ ਪਾਣੀ ਸੀ ਇੱਥੇ ਜਿੱਥੇ ਆਪਾਂ ਖੜੇ ਹਾਂ।
ਬਾਰਾਂ ਤੇਰਾਂ ਫੁੱਟ ਪਾਣੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਘਰਾਂ 'ਚ ਪਾਣੀ ਜਾ ਵੜੇ?
ਦੋ ਬੰਨ ਟੁੱਟੇ, ਇੱਕ ਬੰਨ ਇਹ ਤੇ ਇੱਕ ਉਹ ਸਾਹਮਣੇ ਪਿੰਡ ਵਾਲਾ।
ਅੱਛਾ ਜੀ, ਉਹ ਚਲੋ ਠੀਕ ਹੈ, ਚਲੋ ਜੀ, ਓਕੇ, ਧੰਨਵਾਦ ਜੀ।
ਹਾਂਜੀ ਹਾਂਜੀ।
ਅੱਜ ਬਾਰਾਂ ਅਕਤੂਬਰ ਹੋ ਹੋ ਚੁੱਕੀ ਹੈ, ਦਿਨ ਐਤਵਾਰ ਜੀ। ਤੇ ਜੇਸੀਬੀ ਲਾ ਸਕਦੇ ਕਾਫੀ ਡੂੰਘਾ ਬੰਨ੍ਹ ਇੱਥੋਂ ਚੌੜਾ ਤੇ ਦੋ ਸੌ ਫੁੱਟ ਚੌੜਾ ਤੇ ਵੀਹ ਫੁੱਟ ਡੂੰਘਾ। ਆ ਦੇਖ ਸਕਦੇ ਹੋ ਤੁਸੀਂ, ਜਾਲ ਬੰਨ੍ਹ ਕੇ ਬੋਰੀਆਂ ਦਾ ਪਿੰਡ ਵਾਲਿਆਂ ਨੇ ਮਿਲ ਕੇ ਲਾਇਆ ਹੋਇਆ ਜੀ। ਤੇ ਇਹਨੂੰ ਬੰਨ੍ਹ ਨੂੰ ਬੰਨ੍ਹਿਆ ਜਾ ਰਿਹਾ। ਕਾਫੀ ਚੌੜਾ ਬੰਨ੍ਹ ਵਾ, ਉੱਪਰ ਸੜਕ ਵੀ ਬਣੀ ਹੋਈ, ਸੜਕ ਵੀ ਟੁੱਟ ਗਈ ਨਾਲ।